Waheguru Ji ਕਾ ਖਾਲਸਾ, Waheguru Ji ਕੀ ਫਤਿਹ। ਹਾਂਜੀ Waheguru Ji, ਆਪਾਂ ਪਹੁੰਚ ਗਏ Gurdwara Karmsar Rara Sahib. ਠੀਕ ਹੈ ਜੀ। ਹਾਂਜੀ, ਕਰਾਉਣੇ ਤੁਹਾਨੂੰ ਦਰਸ਼ਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਛੱਤੀ ਸਾਲਾਨੀ ਬਰਸੀ। ਠੀਕ ਹੈ ਜੀ। ਆ ਸਾਹਮਣੇ ਲਿਖਿਆ ਹੈ ਇਤਿਹਾਸ। ਠੀਕ ਹੈ ਜੀ। ਹਾਂਜੀ, ਇਹ ਪਵਿੱਤਰ ਸਥਾਨ ਜਗਤ ਦੀਆਂ ਮਹਾਨ ਸ਼ਖਸੀਅਤਾਂ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਅਤੇ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੀ ਤਪੋ ਭੂਮੀ ਹੈ। ਠੀਕ ਹੈ ਜੀ। ਹਾਂਜੀ, ਤੁਹਾਨੂੰ ਕਰਾਉਣੇ ਅੰਦਰੋਂ ਦਰਸ਼ਨ। ਠੀਕ ਹੈ ਜੀ। ਹਾਂ, ਚਲੋ ਚਲੋ। ਦਰਬਾਰ ਸਾਹਿਬ ਅਤੇ ਲੰਗਰ ਹਾਲ ਜਾਣ ਲਈ ਨਾਲ ਲੈ ਕੇ ਜਾਓ, ਇੱਥੇ ਹੀ ਜੋੜੇ ਖੋਲੋ ਕਹਿੰਦੇ। ਠੀਕ ਹੈ ਜੀ। ਹਾਂ ਜੀ, ਲਓ ਕਰੋ ਜੀ ਦਰਸ਼ਨ, ਤੁਹਾਨੂੰ ਕਰਾਉਣੇ ਅੰਦਰੋਂ ਲੈ ਜਾ ਕੇ। ਠੀਕ ਹੈ ਜੀ। ਪਹਿਲਾਂ ਜੋੜਾ ਲਾ ਲਈਏ, ਜੋੜਾ ਇੱਥੇ ਖੋਲ ਦਈਏ, ਫਿਰ ਤੁਹਾਨੂੰ ਕਰਾਉਣੇ ਦਰਸ਼ਨ। ਸੰਤ ਮਹਾਂਪੁਰਸ਼ਾਂ ਦੀ ਧਰਤੀ ਭੋਰਾ ਸਾਹਿਬ ਦਰਸ਼ਨ ਕਰਨ ਦਾ ਸਮੇਂ ਸਾਢੇ ਨੌ ਤੋਂ ਸਾਢੇ ਬਾਰਾਂ, ਢਾਈ ਤੋਂ ਸਾਢੇ ਪੰਜ। ਹਾਂਜੀ Waheguru Ji, ਦੇਖੋ ਜੀ ਮਹਾਨ ਪਵਿੱਤਰ ਧਰਤੀ। ਠੀਕ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਵੀ ਹੈ। ਠੀਕ ਹੈ ਜੀ। ਹਾਂ ਜੀ, ਸੰਤ ਈਸਰ ਸਿੰਘ ਜੀ, ਸੰਤ ਕਿਸ਼ਨ ਸਿੰਘ ਜੀ। ਵਾਹਿਗੁਰੂ। ਇੱਧਰ ਸਰੋਵਰ ਹੈ। ਠੀਕ ਹੈ ਜੀ। ਹਾਂ, ਗੁਰੂ ਕਾ ਲੰਗਰ ਹੈ। ਇੱਧਰ ਦਰਬਾਰ ਸਾਹਿਬ ਹੈ। ਲਓ ਜੀ, ਕਰੋ ਜੀ ਦਰਸ਼ਨ। ਦਰਬਾਰ ਸਾਹਿਬ ਦੀ ਬਿਲਡਿੰਗ ਦੇਖੋ ਜੀ ਕਿੰਨੀ ਖੂਬਸੂਰਤ ਹੈ ਜੀ, ਹੈ ਨਾ ਜੀ। ਹਾਂਜੀ, ਸ਼ਾਮ ਦਾ ਟਾਈਮ ਹੈ, ਦੇਖੋ ਕਿੰਨੀ ਖੂਬਸੂਰਤੀ ਝਲਕ ਕੇ ਆ ਰਹੀ ਹੈ। ਵਾਹਿਗੁਰੂ, ਬੜਾ ਆਨੰਦ ਆ ਰਿਹਾ ਹੈ। ਦਰਬਾਰ ਸਾਹਿਬ ਜੀ ਦੇ ਅੰਦਰੋਂ ਦਰਸ਼ਨ ਕਰਾ ਦਿੰਦੇ ਤੁਹਾਨੂੰ। ਲਓ ਕਰੋ ਜੀ ਹਾਂਜੀ Waheguru Ji, ਆਪਾਂ ਪਹੁੰਚ ਗਏ ਜੀ ਹੁਣ ਦਰਬਾਰ ਸਾਹਿਬ ਦੇ ਅੰਦਰ। ਕਰਾਉਂਦੇ ਹਾਂ ਜੀ ਅੰਦਰ ਤੁਹਾਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ। ਇੰਨੀ ਦੇਰ ਤੱਕ ਤੁਸੀਂ ਪਹਿਲਾਂ ਸ਼ਰਵਣ ਕਰੋ ਜੀ ਕੀਰਤਨ। ਵਾਹਿਗੁਰੂ Waheguru Ji, ਕਰੋ ਜੀ ਦਰਸ਼ਨ। ਦੇਖੋ ਕਿੰਨੇ ਸੁਸ਼ੋਭਿਤ ਨੇ ਦਰਬਾਰ ਸਾਹਿਬ। ਕਰੋ ਜੀ ਅੰਦਰੋਂ ਦਰਸ਼ਨ। ਮਹਾਨ ਮਹਾਪੁਰਸ਼ਾਂ ਦੀ ਧਰਤੀ, ਉਹਨਾਂ ਦਾ ਤਪ ਸਥਾਨ। ਕਰੋ ਜੀ ਦਰਸ਼ਨ।
Waheguru Ji. ਸਤਨਾਮ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ, ਰਾਜਾ
ਹਾਂਜੀ, ਇੱਧਰ ਕੜਾਹ ਪ੍ਰਸ਼ਾਦ ਲੈ ਕੇ ਆ ਭੋਰਾ ਸਾਹਿਬ ਨੇ ਇੱਧਰ ਆ ਤੁਹਾਨੂੰ ਦਰਸ਼ਨ ਕਰਾਉਣੇ ਭੋਰਾ ਸਾਹਿਬ ਜੀ ਦੇ।
ਰਾਜਾ ਰਾਮ ਕੀ ਕਹਾਣੀ। ਜਾਨੀ ਜਾਨੀ ਰੇ ਜਾਨੀ ਰੇ, ਰਾਜਾ ਰਾਮ ਕੀ
ਵੈਸੇ ਟਾਈਮਿੰਗ ਤਾਂ ਓਵਰ ਹੋ ਗਿਆ, ਦੇਖਦੇ ਹਾਂ ਜੀ ਜੇ ਖੁੱਲੇ ਹੋਣਗੇ ਤਾਂ ਫਿਰ ਤੁਹਾਨੂੰ ਦਰਸ਼ਨ ਕਰਾਉਣੇ ਆ।
ਰਾਜਾ ਰਾਮ, ਰਾਜਾ ਰਾਮ, ਰਾਜਾ
ਸ੍ਰੀ ਹਜੂਰ ਪਰਮ ਸੰਤ ਈਸ਼ਰ ਸਿੰਘ ਮਹਾਰਾਜ ਜੀ ਇਸ ਪਾਵਨ ਸਥਾਨ ਉੱਪਰ ਕੁਰਸੀ ਤੇ ਸ਼ੋਭਿਤ ਹੋ ਕੇ ਸੰਗਤਾਂ ਨਾਲ।
ਰਾਜਾ ਰਾਮ,
ਕਰ ਲਓ ਵੀ ਜੀ, ਕਰ ਲਓ ਤੁਸੀਂ ਦਰਸ਼ਨ। ਪਰਮਾਰਥਿਕ ਬਚਨ ਕਰਿਆ ਕਰਦੇ ਸਨ। ਠੀਕ ਹੈ ਜੀ। ਹਾਂਜੀ,
ਰਾਜਾ ਰਾਮ ਕੀ ਕਹਾਣੀ।
ਭੋਰਾ ਸਾਹਿਬ ਖੁੱਲ੍ਹਣ ਦਾ ਸਮੇਂ ਸਾਢੇ ਨੌ ਤੋਂ ਸਾਢੇ ਬਾਰਾਂ ਭੋਰਾ ਸਾਹਿਬ ਖੁੱਲ੍ਹਣ ਦਾ ਸਮੇਂ ਤੇ ਢਾਈ ਤੋਂ ਪੰਜ। ਹੁਣ ਤਾਂ ਛੇ ਵੱਜ ਗਏ, ਇਸ ਕਰਕੇ ਬੰਦ ਨੇ। ਬਾਕੀ ਦੇਖ ਲੈਂਦੇ ਆਪਾਂ, ਵੀਰ ਜੀ ਗਏ ਤਾਂ ਹੈਗੇ ਆ, ਹਾਂ ਗਿਆ ਤਾਂ ਹੈਗਾ ਯਾਰ ਵੀਰ। ਇੱਥੇ ਭੋਰਾ ਸਾਹਿਬ ਨੇ ਹਲੇ ਫਿਲਹਾਲ ਬੰਦ ਨੇ। ਪਤਾ ਨੀ ਵੀਰ ਜੀ ਕਿੱਧਰ ਗਏ ਤਾਂ ਸੀਗੇ ਇੱਧਰ ਨੂੰ।
ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ, ਰਾਜਾ ਰਾਮ।
Waheguru Ji, ਇੰਨੀ ਖੂਬਸੂਰਤ ਜਗ੍ਹਾ ਹੈ ਵੀ ਜਿੱਥੇ ਤੁਹਾਡਾ ਬਹੁਤ ਹੀ ਜ਼ਿਆਦਾ ਚਿੱਤ ਲੱਗਦਾ। ਹੁਣ ਸ਼ਾਮ ਦਾ ਵੇਲਾ ਹੋਇਆ ਹੋਇਆ, ਠੀਕ ਹੈ ਜੀ। ਆਪਾਂ ਤੁਹਾਨੂੰ ਪੂਰਾ ਚੱਕਰ ਲਵਾਉਂਦੇ, ਠੀਕ ਹੈ ਜੀ, ਦਿਖਾਉਂਦੇ ਹਾਂ, ਦੇਖੋ ਜੀ। ਹਾਂਜੀ Waheguru Ji, ਕਰੋ ਜੀ ਦਰਸ਼ਨ, ਠੀਕ ਹੈ ਜੀ, ਮਹਾਂਪੁਰਸ਼ਾਂ ਦੀ ਧਰਤੀ।
ਅੰਤਰ ਜੋਤ ਰਾਮ ਪ੍ਰਕਾਸ਼, ਗੁਰਮੁਖ
ਕਹਾਣੀ
ਗੁਰਮੁਖ
ਰਾਮ ਕੀ ਰਾਜਾ ਰਾਮ ਕੀ ਕਹਾਣੀ। ਦੇਖੋ ਜੀ ਸ਼ਾਮ ਦਾ ਟਾਈਮ ਹੈ ਨਾ ਜੀ, ਕਿੰਨਾ ਮਨੋਰਮ ਦ੍ਰਿਸ਼ ਹੈ। ਗੁਰੂ ਨਾਨਕ ਲੰਗਰ ਹਾਲ, ਠੀਕ ਹੈ ਜੀ। ਦੇਖੋ
ਸਹਿਜ ਸੁਨ ਇੱਕ ਨਿਰਵਾਇ ਉਪਜਿਆ, ਧਰਤੀ ਜਲ ਹਰ ਸੋਖਿਆ।
ਆਜੋ Waheguru Ji, ਹੁਣ ਤੁਹਾਨੂੰ ਲੈ ਕੇ ਜਾਂਦੇ ਲੰਗਰ ਹਾਲ ਦੇ ਵਿੱਚ। ਲੰਗਰ ਹਾਲ ਦੇਖ ਲਓ, ਸੰਗਤਾਂ ਦਾ ਪੂਰਾ ਇਕੱਠ ਹੈ, ਠੀਕ ਹੈ ਜੀ। ਹਾਂ ਹਾਂਜੀ, ਇੱਧਰ ਚੱਲਦਾ ਜੀ ਪ੍ਰਸ਼ਾਦਿਆਂ ਦਾ ਲੰਗਰ ਤੇ ਇੱਧਰ ਚੱਲਦਾ ਜੀ ਚਾਹ ਦਾ ਲੰਗਰ, ਠੀਕ ਹੈ ਜੀ। ਹਾਂ ਚਲੋ ਤੇ ਇੱਧਰ ਬਾਅਦ ਚ ਇੱਧਰ ਸੇਵਾ ਚੱਲਦੀ ਆ, ਦੇਖੋ ਬੀਬੀਆਂ ਇੱਧਰਲੇ ਪਾਸੇ, ਭਾਈ ਇੱਧਰਲੇ ਪਾਸੇ। ਹਾਂਜੀ।
ਹਾਂਜੀ Waheguru Ji. ਸੰਤ ਸੀ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ। ਠੀਕ ਹੈ ਜੀ, ਇੱਥੇ ਦੇਖੋ ਜੀ, ਉਹ ਪਿੱਛੇ ਹੈ ਜੀ ਹਸਪਤਾਲ ਆਰਥੋਪੈਡਿਕ ਹੱਡੀਆਂ ਦੇ ਜੋੜਾਂ ਦਾ। ਇਹ ਸਾਰੇ ਇੱਥੇ ਜਿਹੜੀਆਂ
ਰਚਨਾ ਰਾਮ
ਡਾਕਟਰਾਂ ਦੀ ਸੇਵਾ ਹੈਗੀ ਹੈ। ਠੀਕ ਹੈ ਜੀ, ਹਾਂ।
ਰਚਨਾ ਰਾਮ ਬਣਾਈ।
ਸਰੋਵਰ ਇੱਧਰ ਆ, ਆਇਓ ਸਰੋਵਰ ਦੇ ਵੀ ਦਰਸ਼ਨ ਕਰਾ ਦਿੰਨੇ। ਆ ਉੱਪਰ ਹੈ ਜੀ ਇੱਧਰ ਸਰੋਵਰ, ਆ ਥੱਲੇ ਆ ਗਿਆ, ਉੱਪਰ ਹੈ ਜੀ ਸਰੋਵਰ ਇੱਧਰ ਹੈ। ਆ ਜਾਓ, ਸਰੋਵਰ ਦੇ ਵੀ ਦਰਸ਼ਨ ਕਰਾ ਦਿੰਨੇ।
ਆ ਜਾਓ Waheguru Ji, ਕਰੋ ਜੀ ਦਰਸ਼ਨ। ਇਹ ਨੇ ਜੀ ਪਵਿੱਤਰ ਸਰੋਵਰ ਗੁਰਦੁਆਰਾ ਸਾਹਿਬ ਦੇ ਵਿੱਚ। ਹਾਂਜੀ, ਕਰੋ ਜੀ ਦਰਸ਼ਨ।
ਠੀਕ ਆ Waheguru Ji, ਕਰੋ ਜੀ ਦਰਸ਼ਨ। ਬੈਕੁੰਠ ਨਗਰ ਜਹ ਸੰਤ ਵਸਾ। ਲਓ ਜੀ। ਹਾਂਜੀ, ਇਹ ਨਿਵਾਸ ਸਥਾਨ ਆ ਸੰਤ ਕਿਸ਼ਨ ਸਿੰਘ ਜੀ ਮਹਾਰਾਜ ਜੀ ਦਾ। ਠੀਕ ਹੈ ਜੀ, ਦਰਸ਼ਨ ਕਰਾਉਂਦੇ ਬਾਬਾ ਜੀ ਦੇ।
Waheguru Ji ਦਰਸ਼ਨ ਕਰੋ ਸੰਤ ਕਿਸ਼ਨ ਸਿੰਘ ਮਹਾਰਾਜ ਜੀ ਦੀਆਂ ਨਿਵਾਸ ਸਥਾਨ ਆ ਜਿਹੜਾ, ਉਹਦੇ ਜਿੱਥੇ ਵਿੱਚ ਜਿਹੜੀਆਂ ਵਸਤੂਆਂ ਨੇ, ਕਰੋ ਜੀ ਉਹਨਾਂ ਦੇ ਦਰਸ਼ਨ। ਹਾਂਜੀ, ਦੇਖੋ ਜੀ, ਕਰੋ ਜੀ ਦਰਸ਼ਨ।
ਹਾਂਜੀ Waheguru Ji, ਇਹ ਸੀਗੀ ਆਪਣੀ ਛੋਟੀ ਜੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਪੱਕਾ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, Waheguru Ji ਕਾ ਖਾਲਸਾ, Waheguru Ji ਕੀ ਫਤਿਹ।